ਕੀ ਨਾਮ ਆ ਤੁਹਾਡਾ?
ਪਵਨਪ੍ਰੀਤ ਕੌਰ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਕਿ ਪ੍ਰਸ਼ਾਸਨ ਸਾਨੂੰ ਇਨਸਾਫ ਦਿਲਾਵੇ, ਜਾਂ ਤਾਂ ਜਿਨ੍ਹਾਂ ਨੇ ਇਹ ਫਰਾਡ ਕੀਤੇ ਉਹਨਾਂ ਨੂੰ ਫੜਾਵੇ ਤੇ ਸਾਡੇ ਪੈਸੇ ਵਾਪਸ ਮਿਲਣ ਸਾਨੂੰ।
ਜਿਹੜਾ ਇਹਨਾਂ ਦਾ ਸਟਾਫ ਰੱਖਿਆ ਹੋਇਆ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਹਾਂਜੀ, ਕੁਝ ਕੁ ਨੂੰ ਅਸੀਂ ਮਿਲੇ ਵੀ ਆ ਤੇ ਕੁਝ ਕੁ ਅਸੀਂ ਫੜੇ ਵੀ ਆ, ਤੇ ਸਭ ਦਾ ਇਹੀ ਕਹਿਣਾ ਹੈ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ। ਜਿਹੜੇ ਨਹੀਂ ਹੈਲਪ ਕਰ ਰਹੇ, ਅਸੀਂ ਅੱਜ ਉਹਨਾਂ ਦੇ ਨਾਮ ਦੇ ਰਹੇ ਹਾਂ ਪੁਲਿਸ ਨੂੰ ਤੇ ਪੁਲਿਸ ਉਹਨਾਂ ਨੂੰ ਆਪਣੇ ਆਪ ਫੜੇਗੀ।
ਜਿਹੜਾ ਕੱਲ ਕੋਈ 34 ਸੈਕਟਰ ਦੇ ਵਿੱਚ ਆਫਿਸ ਸੀਗਾ, ਉਹ ਕਿਹੜੇ ਨਾਮ ਤੇ ਸੀ ਤੇ ਉੱਥੋਂ ਫੜਿਆ ਕੌਣ ਗਿਆ?
ਉਹ ਪੈਰਾਗਲਾਈਡ ਸਿਨੇਮਾ ਦੇ ਕੋਲ ਸੀਗਾ। ਉੱਥੋਂ ਇੱਕ ਦਮਨਪ੍ਰੀਤ, ਜਿਹੜੀ ਆਪਣੇ ਆਪ ਨੂੰ ਦਮਨਪ੍ਰੀਤ ਬਣ ਕੇ ਦੱਸਦੀ ਪਈ ਸੀਗੀ, ਉਹ ਇਨਸਾਨ ਫੜੀ ਹੈ ਤੇ ਉਸ ਦਾ ਅਸਲੀ ਨਾਮ ਕਿਰਨ ਹੈ।
ਕਿਰਨ ਸਿੰਘ।
ਕਿਰਨ ਸਹਿਗਲ, ਬਠਿੰਡੇ ਤੋਂ।
ਕਿਰਨ ਸਿੰਗਲਾ, ਬਠਿੰਡੇ ਤੋਂ।
ਹਾਂਜੀ।
ਤੇ ਇੱਕ ਉਹਨਾਂ ਜਿਹੜੇ ਉੱਥੇ ਆਫਿਸ ਮਿਲ ਰਹੀ ਸੀਗੀ, ਉੱਥੇ ਹਰਜੋਤ ਕੌਰ ਦੇ ਨਾਮ ਤੇ ਮਿਲ ਰਹੀ ਸੀਗੀ ਲੋਕਾਂ ਨੂੰ। ਅਸੀਂ ਉਹਨੂੰ ਸਭ ਨਾਲੋਂ ਪਹਿਲਾਂ ਜਾ ਕੇ ਇੱਕੋ ਚੀਜ਼ ਪੁੱਛੀ ਸੀਗੀ ਵੀ ਮੈਡਮ, ਤੁਹਾਡੀ ਆਈਡੀ ਦੱਸੋ ਕੀ ਆ। ਉਹਨੇ ਆਈਡੀ ਨਹੀਂ ਦਿਖਾਈ, ਕਿਉਂਕਿ ਸਾਡੇ ਕੋਲ ਆਲਰੇਡੀ ਆਧਾਰ ਕਾਰਡ ਸੀਗਾ ਉਹਦਾ, ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਪ੍ਰਾਪਤ ਕਰ ਲਿਆ ਸੀਗਾ। ਜਦੋਂ ਪੁਲਿਸ ਆਈ, ਪਹਿਲਾਂ ਤਾਂ ਪੁਲਿਸ ਨੇ ਵੀ ਸਾਡੀ ਕੋਈ ਕਾਰਵਾਈ ਨਹੀਂ ਸੁਣੀ। ਜਦੋਂ ਅਸੀਂ ਧਰਨਾ ਲਾਇਆ, ਬੈਠੇ ਉੱਥੇ, ਤਦ ਉਹਨਾਂ ਨੇ ਸਾਡੀ ਸੁਣੀ। ਫਿਰ ਉਹਨਾਂ ਨੂੰ ਦੱਸਿਆ ਵੀ ਇਹਦਾ ਨਾਮ ਅਸਲੀ ਕਿਰਨ ਸਿੰਗਲਾ ਹੈ, ਇਹ ਬਠਿੰਡੇ ਦੀ ਰਹਿਣ ਵਾਲੀ ਆ, ਇਹਦੀ ਫੈਮਿਲੀ ਆ ਜਿਹੜੀ, ਇਹ ਤਿੰਨ ਸਿਸਟਰਸ ਨੇ, ਘਰ ਇਹਨਾਂ ਦਾ ਬੰਦ ਆ। ਸਾਡੇ ਕੋਲ ਘਰ ਦੀ ਇਨਫੋਰਮੇਸ਼ਨ ਵੀ ਹੈਗੀ ਆ, ਇਹਨਾਂ ਦੇ ਘਰ ਦੇ ਫੈਮਿਲੀ ਮੈਂਬਰਸ ਦਾ ਫੋਨ ਨੰਬਰ ਵੀ ਹੈਗਾ। ਅਸੀਂ ਉਹ ਡਿਸਕਲੋਜ਼ ਨਹੀਂ ਕੀਤਾ ਇਹਨੂੰ, ਪਰ ਇਹਨੂੰ ਡਿਟੇਲ ਦੱਸੀ ਅਸੀਂ ਸਭ ਕੁਝ। ਪਰ ਇਹ ਉਸ ਟਾਈਮ ਵੀ ਸਾਡੀ ਪੁਲਿਸ ਨੇ ਕੋਈ ਨਹੀਂ ਸੁਣੀ।
ਅਰੈਸਟ ਪਾਈ ਉਹਦੀ ਕਿ ਨਹੀਂ?
ਅਰੈਸਟ ਪਾਈ ਹੈ। ਅੱਜ ਉਹਦੀ ਜ਼ਮਾਨਤ ਵਾਸਤੇ ਅਰਜ਼ੀ ਲੱਗੀ ਸੀਗੀ, ਉਹ ਅਸੀਂ ਰੱਦ ਕਰਵਾ ਚੁੱਕੇ ਹਾਂ। ਠੀਕ ਹੈ ਜੀ, ਉਹਦੀ ਜ਼ਮਾਨਤ ਹੁਣ ਨਹੀਂ ਹੋਏਗੀ। ਅਸੀਂ ਉਹਦੇ ਲਈ ਵੀ ਸੰਘਰਸ਼ ਕਰ ਰਹੇ ਹਾਂ। ਪਰ ਇੱਕ ਹੋਰ ਵੀ ਤੁਹਾਨੂੰ ਦੱਸ ਰਹੇ ਹਾਂ, ਜਿਹੜਾ ਉਹਨਾਂ ਨੇ ਵਕੀਲ ਕੀਤਾ, ਉਹ ਕਹਿੰਦਾ ਕਹਾਉਂਦਾ ਵਕੀਲ ਆ ਜੀ। ਇੱਕ ਆਮ EMPLOYE, ਆਮ ਬੰਦਾ, ਜਿਹੜਾ ਇੱਕ ਛੋਟੇ ਲੈਵਲ ਦਾ ਬੰਦਾ, ਉਹ ਐਡਾ ਵਕੀਲ ਕਦੇ ਵੀ ਨਹੀਂ ਕਰ ਸਕਦਾ।
ਇੱਕ ਪਤਾ ਲੱਗਿਆ ਸੀ ਕਿ ਇਹਨਾਂ ਦੀ ਕੋਈ FD ਵਗੈਰਾ ਬਾਰੇ ਵੀ ਜਾਣਕਾਰੀ ਮਿਲੀ ਹੈ?
ਹਾਂਜੀ, ਇਹ ਸਾਨੂੰ ਪਤਾ ਲੱਗਿਆ ਸੀਗਾ ਕਿਤੋਂ ਵੀ ਇਹਨਾਂ ਦੀ ਕਿਸੇ ਖਾਤੇ ਦੇ ਵਿੱਚ 26 ਤੋਂ 27 ਕਰੋੜ ਰੁਪਏ ਦੀ FD ਆ। ਸਾਨੂੰ ਉਹ ਖਾਤਾ ਨਹੀਂ ਮਿਲਿਆ ਅੱਜ ਤੱਕ, ਬਟ ਇਹਨਾਂ ਦੇ ਖਾਤੇ ਹੈਗੇ ਨੇ, ਕਿਉਂਕਿ ਇਹਨਾਂ ਦੀ ਇੱਕ ਜਿਹੜੀ ਕੋਠੀ ਆ, ਸਾਨੂੰ ਇਹ ਪਤਾ ਲੱਗਿਆ ਵੀ ਉਹਦੀ ਜਿਹੜੀ ਇਨਕਮ ਆਪਣੀ ਕਿਸ਼ਤ ਜਾ ਰਹੀ ਆ, ਕਿਉਂਕਿ ਉਹਨੇ ਉਸ ਤੇ 1.25 ਕਰੋੜ ਰੁਪਏ ਦਾ ਲੋਨ ਲੈ ਚੁੱਕਿਆ। ਤੇ ਉਹ ਲੋਨ ਦੀ ਕਿਸ਼ਤ ਉਹ ਖਾਤੇ 'ਚੋਂ ਜਾਂਦੀ ਆ।
ਪੁਲਿਸ ਖਾਤੇ ਬਲੌਕ ਨਹੀਂ ਕਰ ਰਹੀ?
ਭਾਜੀ, ਜੋ ਇਨਫੋਰਮੇਸ਼ਨ ਅਸੀਂ ਦਿੱਤੀ ਆ, ਬਸ ਉਹ ਕਹਿੰਦੇ ਨੇ ਅਸੀਂ ਬਲੌਕ ਕਰਤੇ। ਸਾਡੇ ਕੋਲ ਇਨਫੋਰਮੇਸ਼ਨ ਉਹ ਵੀ ਨਹੀਂ ਹੈਗੀ ਉਹਨਾਂ ਨੇ ਬਲੌਕ ਕੀਤੇ ਨੇ ਕਿ ਨਹੀਂ ਕੀਤੇ। ਅਸੀਂ ਜੇ ਬੰਦੇ ਨੂੰ ਕਿਹਾ, ਅਸੀਂ ਇਹ ਵੀ ਕਿਹਾ SHO ਸਾਹਿਬ ਨੂੰ ਵੀ ਸਰ, ਆਹ ਫਲਾਣਾ ਬੰਦਾ ਇਹਨਾਂ ਦਾ ਮੇਨ ਬੰਦਾ ਹੈ, ਵੀ ਇੱਕ ਵਾਰ ਤੁਸੀਂ ਇਹਨਾਂ ਨੂੰ ਅਰੈਸਟ ਕਰ ਲਓ, ਵੀ ਹੋ ਸਕਦਾ ਚੇਨ ਵਾਈਜ਼ ਤੁਹਾਨੂੰ ਅੱਗੇ ਮਿਲ ਜੇ। ਤਾਂ ਇਹ ਅੱਗੇ ਤੋਂ ਸਾਨੂੰ ਇਹ ਰਿਪਲਾਈ ਕਰਦੇ ਨੇ ਵੀ ਸਰ, ਇਹ ਬੰਦੇ ਨੂੰ ਅਸੀਂ ਅਰੈਸਟ ਨਹੀਂ ਕਰ ਸਕਦੇ ਕਿਉਂਕਿ ਇਹਦਾ FIR ਦੇ ਵਿੱਚ ਨਾਂ ਹੀ ਨਹੀਂ ਹੈਗਾ। ਪਰ ਜਦੋਂ ਅਸੀਂ 120 ਬੀ ਲਾ ਦਿੰਦੇ ਆ ਧਾਰਾ, ਤਾਂ ਅਧੀਨ ਇਹ ਹੁੰਦਾ 120 ਦੇ ਵਿੱਚ ਸਾਜ਼ਿਸ਼ਕਰਤਾ ਦੇ ਵਿੱਚ ਕੋਈ ਵੀ ਬੰਦੇ ਨੂੰ ਕਿਤੇ ਵੀ ਪੁਲਿਸ ਅਰੈਸਟ ਕਰ ਸਕਦੀ ਆ। ਤਾਂ ਪਰ ਪੁਲਿਸ ਅਰੈਸਟ ਕਿਸੇ ਨੂੰ ਨਹੀਂ ਕਰ ਰਹੀ, ਤੰਗੇ ਕਰ ਰਹੀ ਹੈ ਸਾਨੂੰ। ਉਲਟੇ ਸਾਨੂੰ ਫਸਾਉਣ ਵਾਸਤੇ ਹਰ ਇੱਕ ਦਾ ਚਾਲ ਚੱਲੀ ਜਾਂਦੀ ਹੈ ਤਾਂ ਕਿ ਉਹ ਬੰਦੇ ਨੂੰ ਕਿਸੇ ਨਾ ਕਿਸੇ ਤਰੀਕੇ ਇਹ ਪਿੱਛੇ ਹਟ ਜਾਣ।
ਯੈਲੋ ਲੀਫ ਸੀਗਾ ਯੈਲੋ ਲੀਫ ਦੇ ਅਕਾਊਂਟ ਦੇ ਵਿੱਚੋਂ ਪੇਮੈਂਟ ਆ ਜਿਹੜੀ ਪੈ ਰਹੀ ਆ ਉਹ ਵੀਜ਼ਾ ਲੈਂਡ ਦੇ EMPLOYEES ਨੂੰ ਠੀਕ ਹੈ ਜੀ।
ਜੀ, ਜੀ,
ਇੱਕ ਨਾ ਇਹ ਸਾਰੀ ਸਟੇਟਮੈਂਟ ਦੇ ਵਿੱਚ ਸਾਨੂੰ ਇੱਕ ਅਮਾਉਂਟ ਲੱਭੀ ਆ ਜਿਹਦੇ 3 ਕਰੋੜ 17 ਲੱਖ ਰੁਪਏ ਸਮਥਿੰਗ ਕਰਕੇ ਉਹ ਅਮਾਉਂਟ ਆ ਜਿਹੜੀ ਇਹ ਹੀਰਾ ਕੰਸਟੀਚੁਐਂਸੀ ਦੇ ਨਾਮ ਦੇ ਖਾਤੇ ਦੇ ਵਿੱਚ ਚੇਂਜ ਹੋਈ ਵੀ ਆ, ਜੋ ਕਿ ਹੀਰਾ ਕੰਸਟੀਚੁਐਂਸੀ ਸੀਗੀ ਉਹ ਕੁਲਵੀਰ ਸਿੰਘ ਕੌਰਾ ਦੇ ਨਾਮ ਤੇ ਆ।
ਤੁਹਾਨੂੰ ਇਹਨਾਂ ਦੇ ਘਰ ਦਾ ਐਡਰੈਸ ਪਤਾ ਲੱਭਿਆ ਘਰ ਕਿ ਨਹੀਂ?
ਬਿਲਕੁਲ ਜੀ, ਘਰ ਲੱਭ ਗਿਆ। ਇਹਨਾਂ ਦਾ ਪਿੰਡ ਹੈਗਾ ਜਿਹੜਾ ਜੀ ਉਹ ਮਕਰੌੜ ਸਾਹਿਬ ਆ, ਠੀਕ ਹੈ ਜੀ, ਬੇਸਿਕ ਪਿੰਡ ਆ ਤੇ ਉੱਥੇ ਇਹ ਰਹਿੰਦਾ ਨਹੀਂ ਕੋਈ ਵੀ, ਉੱਥੇ ਜਿੰਦਾ ਲੱਗਿਆ ਵਾ। ਤੇ ਉਸ ਤੋਂ ਬਾਅਦ ਇਹਨਾਂ ਦੀ ਕੋਠੀ ਆ ਜੀ 380 ਨੰਬਰ 91 ਸੈਕਟਰ। ਉਸ ਤੋਂ ਬਾਅਦ ਇਹਦੇ ਦੇ ਤਿੰਨ ਫਲੈਟ ਨੇ ਉੱਥੇ 91 ਸੈਕਟਰ ਦੇ ਵਿੱਚ, 7, 8 ਤੇ 9 ਨੰਬਰ, ਠੀਕ ਹੈ ਜੀ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ ਇਸ ਟਾਈਮ?
ਪੁਲਿਸ ਤਾਂ ਜੀ ਦੇਖੋ ਲਾਸਟ 6 ਜਾਂ 7 ਮਹੀਨੇ ਹੋ ਗਏ ਸਿਰਫ ਮਿੱਠੀਆਂ ਗੋਲੀਆਂ ਹੀ ਨੇ।
ਓਕੇ, ਅੱਜ ਤੁਹਾਡੀ ਮੀਟਿੰਗ ਕਿਹਨਾਂ ਨਾਲ ਹੋਈ ਆ?
ਠੀਕ ਹੈ ਜੀ। ਸਾਡੀ ਮੀਟਿੰਗ ਜਿਹੜੀ ਹੋਈ ਆ ਐਸਐਸਪੀ ਸਿਟੀ ਨਾਲ ਹੋਈ ਆ। ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ, ਸਾਨੂੰ ਆਸ਼ਵਾਸਨ ਦਿੱਤਾ ਵੀ ਹਾਂ ਅਸੀਂ ਤੁਹਾਡੀ ਪ੍ਰੋਪਰ ਕਾਰਵਾਈ ਕਰਾਂਗੇ, ਸਿੱਟ ਬਣਾ ਕੇ ਕਾਰਵਾਈ ਕਰਾਂਗੇ, ਤੁਹਾਡੇ ਅਸੀਂ ਮੀਟਿੰਗ ਦੇ ਅਸੀਂ ਬੰਦੇ ਤੁਹਾਡੇ ਐਡ ਕਰਾਂਗੇ ਇਸ ਲੈਵਲ ਦੇ ਵਿੱਚ ਤਾਂ ਕਿ ਉਹ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੋਊਗੀ ਤੁਹਾਨੂੰ ਅਪਡੇਟ ਕਰਨਗੇ ਵੀਕਲੀ ਵੀਕਲੀ।
ਅਗਲਾ ਐਕਸ਼ਨ ਕੀ ਹੋਊਗਾ ਤੁਹਾਡਾ?
ਭਾਜੀ ਜੇ ਸਾਡੀ ਨਹੀਂ ਸੁਣੀ ਜਾਂਦੀ, ਪਹਿਲਾਂ ਤਾਂ ਅਸੀਂ ਮੁੱਖ ਮੰਤਰੀ ਸਾਹਮਣੇ ਅਪੀਲ ਹੁਣੀ ਕਰਦੇ ਹਾਂ ਵੀ ਭਾਜੀ ਜੇ ਸਾਡੀ ਮੁੱਖ ਮੰਤਰੀ ਸਾਹਿਬ ਸੁਣਦੇ ਨੇ ਕਿਸੇ ਗੱਲ ਨੂੰ ਤਾਂ ਪਲੀਜ਼ ਸਾਨੂੰ ਖੁਦ ਮੀਟਿੰਗ ਦਾ ਟਾਈਮ ਦੇਣ। ਅਸੀਂ ਉਹਨਾਂ ਨੂੰ ਮਿਲਣ ਨੂੰ ਕਹਿੰਦੇ ਹਾਂ, ਮਿਲ ਕੇ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਹਾਂ, ਆਪਣਾ ਜੋ ਦਰਦ ਆ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ। ਵੀ ਜੇ ਸਾਨੂੰ ਉਹ ਨਹੀਂ ਮਿਲਣਾ ਚਾਹੁੰਦੇ ਤਾਂ ਸਾਨੂੰ ਮਜਬੂਰਨ ਕੋਈ ਨਾ ਕੋਈ ਸਖਤ ਕਦਮ ਚੱਕਣਾ ਪਊਗਾ, ਜਿਸ ਦੇ ਥਰੂ ਇਹ ਧਰਨਾ ਵੀ ਹੋ ਸਕਦਾ, ਕੋਠੀ ਦਾ ਘਿਰਾਓ ਵੀ ਹੋ ਸਕਦਾ, ਸੀਐਮ ਤੱਕ ਅਸੀਂ ਕੁਝ ਵੀ ਅਪਰੋਚ ਕਰਾਂਗੇ ਪਹੁੰਚਣ ਦੀ। ਅਸੀਂ ਸਾਰਿਆਂ ਦੇ ਸਾਹਮਣੇ ਦਰਖਾਸਤ ਕਰ ਰਹੇ ਹਾਂ ਵੀ ਭਾਜੀ ਕਿਸੇ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਸਾਨੂੰ ਮਿਲਣ ਦਾ ਟਾਈਮ ਦੇਣ।
ਸੋ ਅੱਜ ਅਸੀਂ ਜਿਸ ਮਕਸਦ ਵਾਸਤੇ ਇਕੱਠੇ ਹੋਏ ਸੀ, ਐਸਐਸਪੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਸਾਨੂੰ। ਅਸੀਂ ਉਮੀਦ ਕਰਦੇ ਹਾਂ ਕਿ 6 ਜੁਲਾਈ ਤੱਕ ਸਾਡਾ ਮਸਲਾ ਹੱਲ ਹੋ ਜਾਵੇਗਾ, ਨਹੀਂ ਤਾਂ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਹੱਥ ਜੋੜ ਕੇ ਰਿਕਵੈਸਟ ਕਰਦੇ ਹਾਂ ਕਿ ਸਾਡੇ ਮਸਲੇ ਦੇ ਵਿੱਚ ਤੁਸੀਂ ਆਪ ਆਓ, ਇੰਟਰਫੇਰੈਂਸ ਕਰਕੇ ਤੁਸੀਂ ਅਫਸਰਾਂ ਦੀਆਂ ਡਿਊਟੀਆਂ ਲਾਓ, ਕਿਉਂਕਿ ਬਹੁਤ ਵੱਡੇ ਪੱਧਰ ਤੇ ਇਹ ਸਕੈਮ ਹੋਇਆ ਜਿਹੜਾ ਜਿੰਨਾ ਵੀ ਸਾਡੇ ਨਾਲ ਸਾਡੇ ਸਾਥੀਆਂ ਦੇ ਨਾਲ ਪੈਸਿਆਂ ਦਾ ਧੋਖਾ ਹੋਇਆ ਆ। ਇਹ ਜਿਹੜੀ ਕੰਪਨੀਆਂ ਸੀਗੀਆਂ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਲੋਕਾਂ ਦੇ ਨਾਲ ਧੋਖਾ ਕੀਤਾ ਅਤੇ ਲੋਕਾਂ ਤੋਂ ਪੈਸੇ ਲੈ ਕੇ ਹੁਣ ਫਰਾਰ ਹੋਏ ਨੇ। ਜਿਹੜਾ ਇਹਨਾਂ ਦਾ ਸਟਾਫ ਆ ਉਹ ਵੱਖ-ਵੱਖ ਥਾਵਾਂ ਤੇ ਅਜੇ ਵੀ ਜੌਬ ਕਰ ਰਿਹਾ। ਕਈ ਲੜਕੀਆਂ ਜਿਹੜੀਆਂ, ਜਿੱਦਾਂ ਢੁੱਡੀਕੇ ਤੋਂ ਇੱਕ ਲੜਕੀ ਆ, ਉਹ ਵੀ ਆਪਦੇ ਘਰੇ ਹੀ ਰਹਿ ਰਹੀ ਆ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਸਾਡੀ ਹੈਲਪ ਕੀਤੀ ਜਾਵੇ ਅਤੇ ਇਹਨਾਂ ਦੀ ਅਰੈਸਟ ਪਾਈ ਜਾਵੇ। ਮੈਂ ਲੜਕੀ ਨੂੰ ਕਹੂੰਗਾ ਕਿ ਇੱਕ ਵਾਰੀ ਤੁਸੀਂ ਦੱਸੋ ਕਿ ਤੁਹਾਡੀ ਮੰਗ ਕੀ ਆ, ਪ੍ਰਸ਼ਾਸਨ ਕਰ ਕੀ ਰਿਹਾ, ਕੋਈ ਅਰੈਸਟ ਪਾਈ ਅੱਜ ਤੱਕ ਕਿ ਨਹੀਂ ਪਾਈ?
ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ, ਉਹ ਵੀ ਕਹਿ ਕੇ ਉਹਨਾਂ ਨੂੰ ਅਰੈਸਟਾਂ ਪਵਾਉਣੀਆਂ ਪੈ ਰਹੀਆਂ ਨੇ। ਕੱਲ ਅਸੀਂ ਇੱਕ ਰੀਸੈਂਟਲੀ ਮਤਲਬ 34 ਦੇ ਵਿੱਚ ਇੱਕ ਆਫਿਸ ਫੜਿਆ ਉਹਨਾਂ ਦਾ, ਉੱਥੇ ਵੀ ਪਹਿਲਾਂ ਪੁਲਿਸ ਨੇ ਕੋਈ ਅਰੈਸਟ ਨਹੀਂ ਪਾਈ, ਉੱਥੇ ਧਰਨਾ ਲਾ ਕੇ ਅਰੈਸਟ ਪਵਾਉਣੀ ਪਈ। ਸਾਡਾ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਦਿਲਾਇਆ ਜਾਵੇ, ਸਾਡੇ ਪੈਸੇ ਸਾਨੂੰ ਵਾਪਸ ਦਿਲਾਏ ਜਾਣ।
ਜੀ ਵੀਰ ਜੀ, ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਤਾਂ ਇਹੀ ਮੰਗ ਹੈ ਜੀ ਪੰਜਾਬ ਸਰਕਾਰ ਤੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਪ ਇਨਵੋਲਵ ਹੋ ਕੇ ਇਹੋ ਜਿਹੀਆਂ ਚੀਜ਼ਾਂ ਦਾ ਥੋੜਾ ਜਿਹਾ ਦੇਖਣ, ਤਾਂ ਕਰਕੇ ਤੁਸੀਂ ਆਉਣ ਵਾਲੇ ਪੰਜਾਬ ਦਾ ਭਵਿੱਖ ਵਧੀਆ ਬਣਾ ਸਕੋ। ਠੀਕ ਹੈ, ਜਿੱਥੋਂ ਤੱਕ ਬਾਹਰ ਜਾਣ ਦੀ ਗੱਲ ਹੈ, ਇੱਥੇ ਜਦੋਂ ਓਪਰਚੁਨਿਟੀਆਂ ਨਹੀਂ ਹੈਗੀਆਂ ਬੱਚਿਆਂ ਨੂੰ ਤਾਂ ਬੰਦੇ ਬਾਹਰ ਜਾਣ ਦੀ ਸੋਚਦੇ ਆ। ਅਗਰ ਇੱਥੇ ਓਪਰਚੁਨਿਟੀਆਂ ਹੋਣ ਤਾਂ ਸਾਨੂੰ ਬਾਹਰ ਜਾਣ ਦੀ ਜ਼ਰੂਰਤ ਵੀ ਕੀ ਆ। ਇਸ ਲਈ ਅਸੀਂ ਇਹੋ ਜਿਹੇ ਠੱਗਾਂ ਤੋਂ ਬਚਾਅ ਕਰਨ ਵਾਸਤੇ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਆਪ ਇਨਵੋਲਵ ਹੋ ਕੇ ਤੇ ਅਫਸਰਾਂ ਦੀਆਂ ਡਿਊਟੀਆਂ ਲਾ ਕੇ ਇਹੋ ਜਿਹੇ ਠੱਗਾਂ ਨੂੰ ਫੜੋ ਤੇ ਅੰਦਰ ਸਿੱਟੋ ਤੇ ਲੋਕਾਂ ਦੇ ਪੈਸੇ ਵਾਪਸ ਦਿਵਾਓ।
ਹਰਪ੍ਰੀਤ ਜੀ, ਕੀ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਪਹਿਲਾਂ ਸਾਡੀ ਤਾਂ ਪਹਿਲੀ ਮੰਗ ਇਹੀ ਹੈ ਜੀ, ਜਿਹੜੀਆਂ ਤੇ ਫਰਾਡ ਕੰਪਨੀਆਂ ਨੇ ਪਹਿਲਾਂ ਤਾਂ ਇਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਜਿਹੜੀਆਂ ਚੱਲ ਰਹੀਆਂ ਨੇ। ਚਲੋ ਜਿਹੜਾ ਹੋ ਗਿਆ ਤਾਂ ਕਰਕੇ ਭੱਜੇ ਗਏ, ਜਿਹੜੇ ਚੱਲ ਰਹੇ ਨੇ ਪਹਿਲਾਂ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਹਰ ਆਫਿਸ ਦੇ ਵਿੱਚ ਕਿਤੇ ਨਾ ਕਿਤੇ ਹੁਣ ਲੱਖਾਂ ਲੋਕ ਸਾਡੇ ਕੋਲ ਹੁਣ ਵੀ ਕੰਟੈਕਟ 'ਚ ਆਉਂਦੇ ਨੇ ਜਿਹੜੇ ਕਿਸੇ ਹੋਰ ਆਫਿਸ ਦੇ ਵਿੱਚ ਵੀ ਨੇ, ਤਾਂ ਉਹ ਲੋਕ ਵੀ ਇਸੇ ਚੀਜ਼ ਦੇ ਸ਼ਿਕਾਰ ਨੇ, ਪਰ ਹੱਲ ਕੋਈ ਪੁਲਿਸ ਨਹੀਂ ਕਰ ਰਹੀ ਜਾਂ ਕੋਈ ਸਿਸਟਮ ਨਹੀਂ ਕਰ ਰਿਹਾ। ਅਸੀਂ ਮਾਨ ਸਾਹਿਬ ਅੱਗੇ ਇਹ ਗੱਲ ਕਹਿੰਦੇ ਆ ਵੀ ਜੇ ਅਸੀਂ ਖੁਦ ਇੰਨਾ ਕੁਝ ਆਪਣੇ ਪੱਧਰ ਤੇ ਕਰ ਸਕਦੇ ਆ ਤਾਂ ਫਿਰ ਪੁਲਿਸ ਕਿਉਂ ਨਹੀਂ ਕਰ ਸਕਦੀ? ਅਸੀਂ ਬਹੁਤ ਇਨਫੋਰਮੇਸ਼ਨ ਇੱਦਾਂ ਦੀਆਂ ਨੇ ਜਿਹੜੀਆਂ ਪੁਲਿਸ ਨੇ ਕਦੇ ਲੱਭਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਅਸੀਂ ਉਹ ਲੱਭ ਕੇ ਉਹਨਾਂ ਨੂੰ ਦੇ ਦਿੱਤੀ। ਅਸੀਂ ਇਹ ਵੀ ਕਿਹਾ ਸੀਗਾ ਪੁਲਿਸ ਵਾਲਿਆਂ ਨੂੰ ਵੀ ਜੇ ਤੁਹਾਡੇ ਤੋਂ ਨਹੀਂ ਕੰਮ ਹੁੰਦਾ ਸਾਨੂੰ ਦੱਸ ਦਿਓ, ਅਸੀਂ ਆਪ ਤੁਹਾਨੂੰ ਕਰਕੇ ਦੇ ਦਾਂਗੇ, ਪਰ ਤੁਸੀਂ ਉਸ ਟਾਈਮ ਸਾਡੀ ਹੈਲਪ ਕਰ ਦਿਓ। ਅਸੀਂ ਡਿਮਾਂਡ ਕਰਦੇ ਹਾਂ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਤੋਂ ਵੀ ਪਲੀਜ਼ ਵਾਰ-ਵਾਰ ਰਿਕੁਐਸਟ ਆ ਵੀ ਸਾਨੂੰ ਕਿਸੇ ਤਰੀਕੇ ਨਾਲ ਮਿਲਣ ਦਾ ਟਾਈਮ ਦਿੱਤਾ ਜਾਵੇ ਤਾਂ ਕਿ ਅਸੀਂ ਕੋਈ ਹੋਰ ਕਾਰਵਾਈ ਦੇ ਨਾਲ ਰਾਹ ਤੇ ਤੁਰੀਏ ਔਰ ਸਾਨੂੰ ਇਨਸਾਫ ਮਿਲ ਸਕੇ।
ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਸਾਡੀ ਜਿਹੜੀ ਪੁਕਾਰ ਆ ਜ਼ਰੂਰ ਸੁਣਨਗੇ, ਕਿਉਂਕਿ ਤਕਰੀਬਨ 350 ਪੀੜਤ ਆ ਜਿਹੜਾ ਜਿਨ੍ਹਾਂ ਨੇ ਸੰਪਰਕ ਸਾਡੇ ਨਾਲ ਕਰ ਚੁੱਕੇ ਨੇ, ਔਰ ਮੇਰੇ ਹਿਸਾਬ ਦੇ ਨਾਲ 1100-1200 ਬੰਦਾ ਜਿਹੜਾ ਅਜੇ ਤੱਕ ਸਾਹਮਣੇ ਨਹੀਂ ਆਇਆ ਜਿਨ੍ਹਾਂ ਦੇ ਨਾਲ ਫਰਾਡ ਹੋਇਆ। ਇਹ ਹਜ਼ਾਰਾਂ ਕਰੋੜ ਰੁਪਏ ਦਾ ਫਰਾਡ ਆ ਜਿਹੜਾ ਇਹਨਾਂ ਏਜੰਟਾਂ ਵੱਲੋਂ, ਰੀਤ ਕੌੜਾ ਤੇ ਕੁਲਵੀਰ ਕੌੜੇ ਵੱਲੋਂ ਕੀਤਾ ਗਿਆ। ਸੋ ਅਸੀਂ ਆਸ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਸਾਨੂੰ ਬਹੁਤ ਜਲਦ ਇਨਸਾਫ ਦਿਵਾਇਆ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬਾ ਪ੍ਰਧਾਨ ਸੁੱਖ ਗਿੱਲ ਮੋਗਾ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ। ਅੱਜ ਅਸੀਂ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ ਖੜੇ ਹਾਂ। ਤੁਹਾਨੂੰ ਦੱਸਣਾ ਚਾਹੁੰਦੇ ਕਿ ਸਾਡੇ ਜਿਹੜੇ ਪਿੱਛੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਸੀ ਆਪਣੇ ਹੱਕਾਂ ਵਾਸਤੇ, ਜਿਹੜੇ ਇਮੀਗ੍ਰੇਸ਼ਨ ਤੋਂ ਪੀੜਤ ਸਾਡੇ ਭਰਾ ਸੀ, ਸਾਡੀਆਂ ਭੈਣਾਂ ਸੀ, ਸਾਡੇ ਨਾਲ ਮੌਜੂਦ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਯੈਲੋ ਲੀਫ ਇਮੀਗ੍ਰੇਸ਼ਨ ਜਿਹੜਾ 82 ਸੈਕਟਰ ਦੇ ਵਿੱਚ ਸੀ, ਉਹਨਾਂ ਨੇ ਤਕਰੀਬਨ 7-8 ਆਫਿਸ ਜਿਹੜੇ ਮੋਹਾਲੀ ਦੇ ਵਿੱਚ ਖੋਲੇ ਹੋਏ ਸਨ। ਵੱਖ-ਵੱਖ ਲੋਕਾਂ ਤੋਂ ਤਕਰੀਬਨ 350 ਦੇ ਕਰੀਬ ਜਿਹੜਾ ਪੀੜਤ ਆ, ਉਹਨਾਂ ਤੋਂ ਕਿਸੇ ਤੋਂ 10 ਲੱਖ, ਕਿਸੇ ਤੋਂ 12 ਲੱਖ ਰੁਪਏ ਠੱਗੇ ਸਨ। ਔਰ ਅੱਜ ਅਸੀਂ ਜਿਹੜਾ 28 ਜੂਨ ਦਾ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਰੱਖਿਆ ਸੀ, ਸਾਨੂੰ ਐਸਐਸਪੀ ਸਾਹਿਬ ਜਿਹੜੇ ਮੋਹਾਲੀ ਤੋਂ ਸਨ, ਉਹਨਾਂ ਨੇ ਅੱਜ ਮੀਟਿੰਗ ਦਾ ਸਮਾਂ ਦਿੱਤਾ ਸੀ ਔਰ ਉਹਨਾਂ ਨੂੰ ਕਿਤੇ ਜ਼ਰੂਰੀ ਮੀਟਿੰਗ ਤੇ ਜਾਣਾ ਪਿਆ। ਐਸਪੀ ਜਿਹੜੇ ਹਰਬੀਰ ਸਿੰਘ ਸਨ, ਉਹਨਾਂ ਨੇ ਸਾਡੇ ਤੋਂ ਸਮਾਂ ਲਿਆ 6 ਜੁਲਾਈ ਤੱਕ ਕਿ 6 ਜੁਲਾਈ ਤੱਕ ਅਸੀਂ ਤੁਹਾਡਾ ਮਸਲਾ ਜਿਹੜਾ ਹੱਲ ਕਰ ਦੇਵਾਂਗੇ। ਅਗਰ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ 7 ਜੁਲਾਈ ਨੂੰ, 6 ਜੁਲਾਈ ਨੂੰ ਇੱਥੇ ਕਿਸਾਨ ਭਵਨ ਦੇ ਵਿੱਚ ਮੀਟਿੰਗ ਕਰਕੇ ਅਸੀਂ ਅਗਲਾ ਫੈਸਲਾ ਜਿਹੜਾ ਐਲਾਨਾਂਗੇ ਕਿ ਅਸੀਂ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਦੇ ਹਾਂ ਜਾਂ ਕੋਈ ਹੋਰ ਪ੍ਰੋਗਰਾਮ ਦਿੰਨੇ ਆ। ਸਾਡੇ ਨਾਲ ਇੱਕ ਲੜਕੀ ਆ, ਪੀੜਤ ਆ, ਜਿਨ੍ਹਾਂ ਦੇ ਪੈਸੇ ਫਸੇ ਹੋਏ ਨੇ ਇਹਨਾਂ ਏਜੰਟਾਂ ਵੱਲ। ਆਪਾਂ ਉਹਨਾਂ ਨਾਲ ਵੀ ਗੱਲ ਕਰਦੇ। ਭੈਣ ਜੀ, ਦੱਸਿਓ ਵੀ ਕਿੰਨੇ ਪੈਸੇ ਤੁਹਾਡੇ ਤਾਂ ਕਿੱਦਾਂ ਕਿੱਦਾਂ ਦਿੱਤੇ ਸੀਗੇ?
ਮੇਰਾ 13,64,000 ਗਿਆ ਹੋਇਆ। 2021 ਤੋਂ ਲੈ ਕੇ 2022 ਦੇ ਵਿੱਚ ਮੈਂ ਆਪਣਾ 13,64,000 ਤਿੰਨ ਤੋਂ ਚਾਰ ਚੈੱਕ ਕਰਕੇ ਦਿੱਤਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਵਿੱਚ ਜਦ ਮੈਨੂੰ ਪਤਾ ਲੱਗਿਆ ਕਿ ਇਹ ਫਰਾਡ ਹੈ, ਮੈਨੂੰ ਤਾਂ ਵਾਪਸ ਵੀ ਮੰਗਣ ਦੀ ਕੋਸ਼ਿਸ਼ ਕੀਤੀ, ਬਟ ਇਹਨਾਂ ਨੇ ਕੋਈ ਵਾਪਸੀ ਨਹੀਂ ਕੀਤੀ ਤੇ ਆਪਣਾ ਦਫ਼ਤਰ ਬੰਦ ਕਰਕੇ ਭੱਜ ਗਏ।
ਕਿਹੜੇ ਨਾਮ ਤੇ ਇਮੀਗ੍ਰੇਸ਼ਨ ਸੀ ਜਿੱਥੇ ਤੁਸੀਂ ਪੈਸੇ ਦਿੱਤੇ?
ਦਾ ਯੈਲੋ ਲੀਫ।
ਦਾ ਯੈਲੋ ਲੀਫ, ਜਿਹੜਾ 82 ਸੈਕਟਰ ਦੇ ਵਿੱਚ।
82 ਸੈਕਟਰ ਵਿੱਚ।
ਸੋ ਸਾਡੇ ਨਾਲ ਇੱਕ ਹੋਰ ਵੀਰ ਜੀ ਨੇ। ਵੀਰ ਜੀ, ਦੱਸਿਓ ਤੁਸੀਂ, ਤੁਹਾਡੇ ਨਾਲ ਕਿੱਦਾਂ ਕਿੱਦਾਂ ਤੇ ਕਿੱਥੇ ਠੱਗੀ ਹੋਈ?
ਮੇਰਾ ਜੀ ਵੀਜ਼ਾ ਲੈਂਡ 70 ਸੈਕਟਰ ਮੋਹਾਲੀ ਦੇ ਵਿੱਚ ਸੀ ਇਹਨਾਂ ਦਾ ਆਫਿਸ। ਉਹ ਆਫਿਸ ਵੀ 82 ਦੇ ਵਿੱਚ ਸੀ, ਜਿਹੜਾ ਯੈਲੋ ਲੀਫ ਇਹਨਾਂ ਦਾ ਆਫਿਸ ਸੀ, ਉਹਦੇ ਨਾਲ ਹੀ ਰਿਲੇਟਡ ਹੈ ਜੀ, ਕਿਉਂਕਿ ਯੈਲੋ ਲੀਫ ਦੇ ਅਕਾਊਂਟ ਦੇ ਵਿੱਚੋਂ ਵੀਜ਼ਾ ਲੈਂਡ ਦੇ ਮੁਲਾਜ਼ਮਾਂ ਦੀਆਂ ਸੈਲਰੀਆਂ ਆਉਂਦੀਆਂ ਸੀ। ਉਹ ਅਸੀਂ ਬਕਾਇਦਾ ਕਢਾ ਰੱਖੀਆਂ ਨੇ, ਸਾਡੇ ਕੋਲ ਸਟੇਟਮੈਂਟ ਪਈ ਆ ਉਹਨਾਂ ਦੀ ਬੈਂਕ ਦੀ। ਤੇ ਮੇਰਾ ਜੀ 4 ਲੱਖ ਰੁਪਈਆ ਸੀਗਾ, ਜਿਹਦੇ ਵਿੱਚੋਂ ਮੈਂ 1,80,000 ਰੁਪਈਆ, ਕਿਉਂਕਿ ਮੈਂ ਲੋਕਲ ਰਹਿੰਦਾ ਹੋਣ ਕਰਕੇ ਉਸ ਚੀਜ਼ ਦਾ ਮੈਨੂੰ ਬੈਨੀਫਿਟ ਹੋਇਆ। ਮੈਂ 1,80,000 ਰੁਪਈਆ 50-50 ਹਜ਼ਾਰ ਕਰਕੇ ਤਿੰਨ ਐਂਟਰੀਆਂ, ਇੱਕ ਐਂਟਰੀ 30,000 ਦੀ, 1,80,000 ਮੈਂ ਮੁੜਵਾ ਲਿਆ ਜੀ। ਬਾਕੀ ਮੇਰਾ 2,20,000 ਰੁਪਈਆ ਇੱਕ ਰਹਿ ਗਿਆ ਜੀ, ਤੇ 35,000 ਜਿਹੜਾ ਇਹਨਾਂ ਨੇ ਅਲੱਗ ਤੋਂ ਲੈਂਦੇ ਹੁੰਦੇ ਸੀਗੇ, ਗੂਗਲ ਪੇ ਕੀਤਾ ਹੋਇਆ ਜੀ ਇਹਨਾਂ ਨੂੰ ਮੈਂ, 35,000 ਮੇਰਾ ਉਹ ਰਹਿੰਦਾ ਜੀ।
ਸਾਡੇ ਨਾਲ ਹਰਪ੍ਰੀਤ ਸਿੰਘ ਨੇ, ਜਿਹੜੇ ਜਥੇਦਾਰ ਜੀ ਨੇ, ਸਰਦਾਰ ਜੀ ਨੇ, ਉਹ ਵੀ ਆਪਣੀ ਜਿਹੜੀ ਹੈਗੀ ਆ ਜਿਹੜਾ ਉਹਨਾਂ ਦੇ ਨਾਲ ਠੱਗੀ ਹੋਈ, ਉਹਦੇ ਬਾਰੇ ਜਾਣਕਾਰੀ ਦੇਣਗੇ।
ਭਾਜੀ, ਜਿਹੜੀ ਇਹ ਚੀਜ਼ ਹੈ ਨਾ, ਅਸੀਂ ਕਾਫੀ ਟਾਈਮ ਤੋਂ ਲੜ ਰਹੇ ਹਾਂ। ਅਸੀਂ ਤਕਰੀਬਨ ਤਕਰੀਬਨ ਫਰਵਰੀ ਤੋਂ ਚੱਲ ਰਿਹਾ ਜਿਹੜਾ ਗਰੁੱਪ ਵਾਈਜ਼ ਅਸੀਂ ਕਰ ਰਹੇ ਹਾਂ। ਤੇ ਗਰੁੱਪ ਵਾਈਜ਼ ਬਣ ਕੇ ਅਸੀਂ ਇਸੇ ਕਰਕੇ ਲੜ ਰਹੇ ਸੀਗੇ ਕਿਉਂਕਿ ਇਹ ਜਿਹੜੇ ਸਾਨੂੰ ਲੱਗਦੇ ਸੀਗੇ ਨਾ, ਅਸੀਂ ਜਦੋਂ ਇਕੱਲੇ ਇਕੱਲੇ ਕੋਈ ਪੈਸਾ ਮੰਗਣ ਜਾਂਦਾ ਸੀਗਾ ਜਾਂ ਕੋਈ ਗੱਲ ਕਰਦਾ ਸੀਗਾ, ਤਾਂ ਹਰੇਕ ਨਾਲ ਇਹ ਲੜਾਈ ਕਰਦੇ ਸੀ। ਬਾਊਂਸਰ ਅੱਗੇ ਮੂਹਰੇ ਖੜੇ ਕਰ ਦਿੰਦੇ ਸੀਗੇ, ਤਾਂ ਉਹ ਬਾਊਂਸਰ ਹੱਥੋਂ ਪਾਈ ਹੁੰਦੇ ਸੀਗੇ ਲੋਕਾਂ ਨਾਲ, ਤੇ ਬਾਊਂਸਰ ਅੱਗੇ ਤੋਂ ਅੱਗੇ ਕੁਛ ਨਾ ਕੁਛ ਬੋਲਦੇ ਸੀਗੇ, ਕਿਸੇ ਦੀ ਇਨਸਲਟ ਕਰਦੇ, ਕਿਸੇ ਦੀ ਕਿਵੇਂ। ਤਾਂ ਅਸੀਂ ਉਸ ਟਾਈਮ ਅਸੀਂ ਸਮਝੇ, ਤਾਂ ਅਸੀਂ ਇਸੇ ਕਰਕੇ ਲੋਕਾਂ ਨੂੰ ਕਿਹਾ ਵੀ ਭਾਜੀ, ਜੇ ਤੁਸੀਂ ਸਭ ਨੇ ਪੈਸੇ ਲੈਣੇ ਨੇ ਤਾਂ ਸਾਨੂੰ ਇੱਕ ਯੂਨਿਟੀ ਬਣਾ ਕੇ ਇਕੱਠੇ ਹੋਣਾ ਪਊਗਾ। ਤੇ ਉਹ ਇਕੱਠੇ ਕਰਦੇ ਸਾਨੂੰ ਬਹੁਤ ਟਾਈਮ ਲੱਗਿਆ ਸੀ, ਬਹੁਤ ਸੰਘਰਸ਼ ਇਸ ਨੂੰ ਵਿੱਢ ਕੇ ਮੰਨ ਕੇ ਚੱਲ ਸਕਦੇ ਹਾਂ, ਕਿਉਂਕਿ ਅਸੀਂ ਬਹੁਤ ਹੌਲੀ ਹੌਲੀ ਕਰਕੇ ਇਸ ਲੈਵਲ ਤੇ ਪਹੁੰਚੇ ਹਾਂ। ਅੱਜ ਸਾਡੇ ਕੋਲ ਤਕਰੀਬਨ ਤਕਰੀਬਨ 270 ਬੰਦਿਆਂ ਦੇ ਗੇੜ ਦੇ ਵਿੱਚ ਇਹਦੇ ਬੰਦੇ ਨੇ ਸਾਡੇ ਕੋਲ ਜਿਹੜੇ ਇਸ ਗਰੁੱਪ ਨਾਲ ਪੀੜਤ ਨੇ। ਤਾਂ ਹਰ ਇੱਕ ਬੰਦਾ ਕੋਸ਼ਿਸ਼ ਕਰ ਰਿਹਾ ਕਿ ਅਸੀਂ ਸਭ ਦੇ ਪੈਸੇ ਦਵਾਈਏ, ਠੀਕ ਹੈ ਜੀ। ਤਾਂ ਹਰ ਇੱਕ ਬੰਦੇ ਦਾ, ਕਿਸੇ ਦਾ 15 ਲੱਖ ਆ, ਕਿਸੇ ਦਾ 10 ਲੱਖ ਆ, ਕਿਸੇ ਦਾ 2 ਲੱਖ ਆ, ਕਿਸੇ ਦਾ 4 ਲੱਖ ਆ। ਇਹਨਾਂ ਨੇ ਕੋਈ ਬੰਦਾ ਨਹੀਂ ਬਖਸ਼ਿਆ। ਜੇ ਮੰਨ ਲਓ ਕੋਈ ਬੰਦਾ ਆ ਗਿਆ, ਇੱਕ ਬੰਦਾ ਸੀਗਾ, ਉਹ ਬਾਈਕ ਤੇ ਆਇਆ ਤਾਂ ਉਹ ਤੋਂ 1.5 ਲੱਖ 'ਚ ਉਹਨੂੰ ਪੀਆਰ ਦੇਤੀ। ਇੱਕ ਬੰਦਾ ਗੱਡੀ 'ਚ ਆਇਆ, ਵਧੀਆ ਗੱਡੀ 'ਚ ਆਇਆ, ਉਹਨੂੰ 18 ਲੱਖ 'ਚ ਦਿੱਤੀ। ਇਹਨਾਂ ਨੇ ਇਹ ਲੈਵਲ ਨਹੀਂ ਦੇਖਿਆ ਵੀ ਬੰਦਾ ਕਿਵੇਂ ਆ ਰਿਹਾ ਜਾਂ ਪੀਆਰ ਦਾ ਕੀ ਸਿਸਟਮ ਆ। ਸਾਡੇ ਕੋਲ ਪਹੁੰਚ ਰਿਹਾ, ਕਿੰਨਾ ਲੁੱਟ ਖਾ ਸਕਦਾ।
ਉਹ ਕਿੰਨੀ ਲੁੱਟ ਖਾ ਸਕਦਾ। ਔਰ ਸਭ ਨਾਲੋਂ ਵੱਡੀ ਇਹ ਗੱਲ ਸੀਗੀ, ਇਹਨਾਂ ਦਾ ਹਰ ਤੀਜੇ ਮਹੀਨੇ ਸਟਾਫ ਚੇਂਜ ਹੋ ਜਾਂਦਾ ਸੀਗਾ। ਔਰ ਸਟਾਫ ਕੀ ਕਰਦਾ ਸੀਗਾ? ਆਪਣੇ ਨਕਲੀ ਨਾਂ, ਨਕਲੀ ਆਈਡੀਜ਼, ਉਹੀ ਸਾਨੂੰ ਪੇਸ਼ ਕਰਿਆ ਜਾਂਦਾ ਸੀਗਾ। ਉਹਨਾਂ ਨੂੰ ਇਹ ਲੈ ਕੇ ਲੋਕ ਅੱਜ ਵੀ ਉਹਨਾਂ ਨੂੰ ਇਹ ਸਮਝਿਆ ਜਾਂਦਾ ਸੀਗਾ ਵੀ ਇਹੀ ਨੇ, ਪਰ ਇਹ ਕਦੇ ਵੀ ਨਹੀਂ ਹੋਇਆ ਕਿ ਇਹ ਅਸਲੀ ਨੇ।
ਸਰ, ਕੀ ਪ੍ਰੂਫ ਨੇ ਤੁਹਾਡੇ ਕੋਲ ਜਿਹੜੇ ਇਮੀਗ੍ਰੇਸ਼ਨ ਦੇ ਖਿਲਾਫ, ਕੀ ਪ੍ਰੂਫ ਨੇ ਤੁਹਾਡੇ ਕੋਲ?
ਇਹਨਾਂ ਕੋਲ ਸਾਡੀਆਂ ਜਿਹੜੀਆਂ ਰਸੀਦਾਂ ਦਿੱਤੀਆਂ ਹੋਈਆਂ ਨੇ, ਪੈਸੇ ਦਿੱਤੇ ਨੇ ਸਭ ਨੇ, ਉਹ ਸਭ ਨੇ ਇਹਨਾਂ ਦੇ ਅਕਾਊਂਟਾਂ 'ਚ ਪੈਸੇ ਪਾਏ ਹੋਏ ਨੇ ਔਰ ਉਹ ਸਾਰੇ ਇੱਕ ਨੰਬਰ 'ਚ ਪੈਸੇ ਨੇ। ਵਿਦ ਇਹਨਾਂ ਨੇ ਐਗਰੀਮੈਂਟ ਕੀਤੇ ਹੋਏ ਨੇ ਸਾਡੇ ਨਾਲ ਵੀ ਜੇ ਤੁਹਾਡਾ ਕੰਮ ਨਹੀਂ ਹੋਊਗਾ ਤਾਂ ਅਸੀਂ ਪੈਸੇ ਵਾਪਸ ਕਰਾਂਗੇ।
ਤੁਹਾਡੇ ਕੋਲ ਇਹਨਾਂ ਦੀ ਕੋਈ ਤਸਵੀਰ ਹੈ ਜਿਹੜੇ ਮਾਲਕ ਸੀਗੇ?
ਮਾਲਕ ਦੀ ਤਸਵੀਰਾਂ ਹੈਗੀਆਂ ਨੇ ਜਿਨ੍ਹਾਂ ਦੀਆਂ।
ਹਾਂਜੀ, ਦਿਖਾਓ ਜਰੂਰ ਸਾਨੂੰ।
ਇਹ ਪਹਿਲਾਂ ਤਾਂ ਜੀ ਉਹਨਾਂ ਦੀ ਲਿਸਟ ਆ, ਜਿਹੜੇ ਉਹਦੀ ਫੈਮਿਲੀ ਦੀ ਲਿਸਟ ਆ ਸਾਰੀ ਉਹ।
ਓਕੇ।
ਜਿੰਨੇ ਉਹਦੀ
ਇਹ ਉਹਨਾਂ ਦੀ ਡਿਟੇਲ ਆ ਜਿਹੜੇ
ਉਹਦੀ ਫੈਮਿਲੀ ਦੇ ਬੰਦੇ ਨੇ।
ਓਕੇ, ਠੀਕ ਹੈ ਜੀ।
ਠੀਕ ਹੈ ਜੀ। ਇਹ ਸਾਡੀ ਜਿਹੜੀ ਡੀਐਸਪੀ ਸਾਹਿਬ ਨੂੰ ਅਸੀਂ, ਡੀਸੀ ਸਾਹਿਬ ਨੂੰ ਕੰਪਲੇਂਟ ਦਿੱਤੀ ਸੀਗੀ, ਉਹਦੀ ਆ।
ਓਕੇ।
ਠੀਕ ਹੈ ਜੀ। ਇਹ ਇਹਨਾਂ ਦੀਆਂ ਪਹਿਲਾਂ ਦੀਆਂ ਐਫਆਈਆਰ ਹੋਈਆਂ ਨੇ ਜਿਹੜੇ ਇਹਨਾਂ ਦੇ ਨਾਂ ਤੇ ਨੇ।
ਠੀਕ ਹੈ, ਪੁਰਾਣੀਆਂ
ਪੁਰਾਣੀ ਐਫਆਈਆਰ ਕਿਸੇ ਦੀ 2018। ਇਹ ਜਿਹੜੇ ਨੰਬਰ ਸਾਡੇ ਵੀਜ਼ਾ ਲੈਂਡ ਦੇ ਵਿੱਚ ਯੂਜ਼ ਹੋਇਆ ਵਾ, ਇਹ ਨੰਬਰ ਜੀਐਸਟੀ ਨੰਬਰ ਤੇ ਪਿਆ ਹੋਇਆ, ਜੋ ਕਿ ਡਾਕਟਰ ਰੀਤ ਦੇ ਨਾਮ ਤੇ ਆ।
ਠੀਕ ਹੈ। ਓਕੇ।
ਸਿਮ ਆ ਜਿਹੜਾ, ਉਹ ਡਾਕਟਰ ਰੀਤ ਦੇ ਨਾਮ ਤੇ ਆ, ਪੋਸਟਪੇਡ ਸਿਮ ਆ। ਇਹ ਆਮ ਮਿਲਦਾ ਨਹੀਂ ਹੈਗਾ, ਇਹ ਵਿਦ ਵੈਰੀਫਿਕੇਸ਼ਨ ਮਿਲਦਾ ਹੈ।
ਜੀ।
ਜੇ ਡਾਕਟਰ ਕੱਲ ਉਹ ਕਹਿੰਦੇ ਨੇ ਸਾਡਾ ਤਾਂ ਕੋਈ ਹੈ ਹੀ ਨਹੀਂ, ਤਾਂ ਇਹ ਪਹਿਲਾ ਸਭ ਨਾਲ ਪ੍ਰੂਫ ਆ ਕਿ ਜੀਐਸਟੀ ਦੇ ਉੱਤੇ ਨੰਬਰ ਆ ਜਿਹੜਾ, ਉਹ ਡਾਕਟਰ ਰੀਤ ਦੇ ਨਾਂ ਤੇ ਕਿਵੇਂ ਹੋ ਸਕਦਾ।
ਜੀ।
ਉਸ ਤੋਂ ਬਾਅਦ ਇਹ ਸਾਡੇ ਉਹ ਬੰਦੇ ਨੇ ਜਿਨ੍ਹਾਂ ਦੀ ਲਿਸਟ ਆ ਸਾਡੇ ਕੋਲ, ਜਿਨ੍ਹਾਂ ਦੇ ਪੈਸੇ ਫਸੇ ਹੋਏ ਨੇ।
ਓਕੇ, ਇਹ ਕਿੰਨੇ ਟੋਟਲ ਬੰਦੇ ਕਿੰਨੇ ਨੇ?
ਇਹ ਟੋਟਲ, ਇਹ ਅੱਜ ਤੋਂ ਮਤਲਬ 6 ਮਹੀਨੇ ਪਹਿਲਾਂ ਅਸੀਂ ਇੱਕ ਵਾਰ ਨੋਟ ਕੀਤੇ ਸੀਗੇ, ਤਾਂ ਉਸ ਟਾਈਮ 153 ਬੰਦਿਆਂ ਦੀ ਲਿਸਟ ਹੈ ਸਾਡੇ ਕੋਲ, ਜਿਨ੍ਹਾਂ ਦੇ ਵਿਦ ਪੈਸੇ ਲਿਖੇ ਹੋਏ ਨੇ, ਕਿੰਨੇ ਕਿੰਨੇ ਪੈਸੇ ਨੇ ਤੇ ਕਿੰਨੀ ਕਿੰਨੀ ਇਨਕਮ ਇਹਨਾਂ ਦੇ ਦਿੱਤੇ ਹੋਏ ਨੇ ਇਸ ਚੀਜ਼ ਦੇ।
ਓਕੇ, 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 ਠੀਕ।
ਠੀਕ ਹੈ ਜੀ। ਇਹ ਮੇਨ ਮਾਸਟਰਮਾਈਂਡ ਨੇ ਦੋਨੇ ਹਸਬੈਂਡ ਵਾਈਫ।
ਇਹਨਾਂ ਦਾ ਨਾਮ ਕੀ ਹੈ ਜੀ?
ਇਹ ਡਾਕਟਰ ਰੀਤ ਆ ਤੇ ਇਹ ਕੁਲਵੀਰ ਸਿੰਘ ਕੌਰ ਹੈ।
ਜੀ। ਓਕੇ, ਇਹ ਮਾਲਕ ਸਨ?
ਹਾਂ, ਇਹ ਹਸਬੈਂਡ ਵਾਈਫ ਨੇ।
ਜੀ।
ਤੇ ਇਹ ਡਾਕਟਰ ਰੀਤ ਆ, ਜਿਹਨੂੰ ਮੰਤਰੀ ਆਪਣੇ ਮੀਤ ਹੇਅਰ ਜੀ ਸਨਮਾਨਿਤ ਕਰ ਰਹੇ ਆ। ਸਾਡੇ ਕੋਲ ਇਸ ਦੀ ਵੀਡੀਓ ਹੈਗੀ ਆ।
ਓਕੇ।
ਇਹ ਬੈਸਟ ਇਮੀਗ੍ਰੇਸ਼ਨ ਦੇ ਨਾਂ ਤੇ ਅਵਾਰਡ ਦਿੱਤਾ ਗਿਆ ਇਹਨਾਂ ਨੂੰ।